ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ।
ਕੁੰਭੜਾ ਦੇ ਪੀੜਤ ਪਰਿਵਾਰਾਂ ਨੇ ਕੀਤਾ SSP ਮੋਹਾਲੀ ਦਾ ਘਿਰਾਓ, ਜੰਮ ਕੇ ਕੀਤੀ ਪੁਲਿਸ ਤੇ ਸਰਕਾਰ ਵਿਰੁੱਧ ਨਾਅਰੇਬਾਜ਼ੀ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਪੰਜਾਬ ਦੀ ਮੌਜੂਦਾ ਕਾਮੇਡੀਅਨ ਸਰਕਾਰ ਹਰ ਫਰੰਟ ਤੇ ਹੋਈ ਫੇਲ ਹੋਈ। ADC ਸ਼੍ਰੀ ਵਿਰਾਜ ਤਿੜਕੇ ਨੇ ਮੰਗ ਪੱਤਰ ਲੈ ਕੇ ਪੀੜਤ ਪਰਿਵਾਰਾਂ ਦੀ ਮਾਲੀ ਮਦਦ ਲਈ ਇੱਕ ਹਫ਼ਤੇ ਦਾ ਮੰਗਿਆ। ਹਰਮਿੰਦਰ ਮਾਵੀ ਨੇ ਕਿਹਾ ਕਿ ਨਾਦਰਸ਼ਾਹੀ ਤੇ ਅੰਨ੍ਹੀ ਬੋਲੀ ਸਰਕਾਰ ਅਤੇ ਪੁਲਿਸ ਦੀਆਂ ਵਧੀਕੀਆਂ ਦਿਨ ਪ੍ਰਤੀ ਦਿਨ ਵੱਧ ਰਹੀਆਂ ਹਨ। ਲੰਬੜਦਾਰ ਜਖਵਾਲੀ ਨੇ ਕਿਹਾ ਕਿ ਇਹ ਪਹਿਲੀ ਵਾਰ ਹੈ ਕਿ ਦੋ ਮਾਵਾਂ ਨੂੰ ਆਪਣੇ ਕਤਲ ਹੋਏ ਬੇਟਿਆਂ ਦੇ ਇਨਸਾਫ ਲਈ ਸੜਕਾਂ ਤੇ ਰੁਲਣਾ ਪੈ ਰਿਹਾ ਹੈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
5 ਮਿੰਟ ਤੱਕ DSP ਆ ਮੇਰਾ ਕੋਈ ਮੇਰਾ ਮੰਗ ਪੱਤਰ ਲੈਣ ਨਾ ਆਇਆ। ਮੈਂ ਆਪਣੀ ਦੋਨੇ ਬੇਟੀਆਂ ਨੂੰ ਗੱਡੀਆਂ ਕੇ ਨੀਚੇ ਦੇ ਕੇ ਤੇ ਆਪਣੀ ਜਾਨ ਦੇ ਕੇ ਗੱਡੀਆਂ ਕੇ ਨੀਚੇ ਹੀ ਆ ਕੇ ਮਰਾਂਗੀ, ਕਿਉਂਕਿ ਬੇਟਾ ਤਾਂ ਮੇਰਾ ਨਹੀਂ ਰਿਹਾ ਜੀ, ਬੇਟਾ ਤਾਂ ਮੇਰਾ ਨਹੀਂ ਰਿਹਾ। ਮੈਂ ਹੁਣ ਮਰੀ ਹੋਈ ਤਾਂ ਹੈਗੀ ਹੋਵਾਂਗੀ।
ਇਹਨਾਂ ਦੀ ਮੰਗਾਂ ਹੀ ਨਹੀਂ ਪੂਰੀਆਂ ਹੋਈਆਂ।
ਕਿਉਂਕਿ ਮੇਰੀ ਨਾ ਕੋਈ ਸੁਣਵਾਈ ਹੋਈ। ਮੈਂ ਆਪਣੇ ਦੋਨੇ ਬੇਟੀਆਂ ਨੂੰ ਲੈ ਕੇ ਤੇ ਸਾਡੇ ਪਰਿਵਾਰ ਨੂੰ ਲੈ ਕੇ ਆਪਣੀ ਗੱਡੀਆਂ ਕੇ ਨੀਚੇ ਲੈ ਕੇ ਹੀ ਜਾਨ ਦੇਵਾਂਗੀ ਜੀ।
ਅਸੀਂ ਇੱਥੇ ਹੀ ਮਰਨਾ।
ਮੇਰਾ ਕੁਛ ਨਹੀਂ ਰਿਹਾ। ਮੈਂ ਆਪਣੇ ਪੁੱਤ ਦੇ ਸਿਹਰਾ ਸਜਾਣਾ ਸੀਗਾ, ਜਿਹੜਾ ਉਹਦੇ ਮਰੇ ਹੋਏ ਦੀ ਲਾਸ਼ ਦੇ ਉੱਤੇ ਸਜਾਇਆ ਗਿਆ। ਮੈਂ ਉਹਦੇ ਜਿਉਂਦੇ ਦੇ ਸਿਹਰਾ ਸਜਾਣਾ ਸੀਗਾ। ਭੈਣਾਂ ਦੇ ਵੀ ਕੁਛ ਅਰਮਾਨ ਸੀਗੇ। ਆ ਛੋਟੀਆਂ ਛੋਟੀਆਂ ਮੇਰੀਆਂ ਬੇਟੀਆਂ ਖੜੀਆਂ ਨੇ। ਹੈਂ? ਪਿੱਛੇ ਖੜੀਆਂ। ਮੈਨੂੰ ਪਤਾ ਹੈਗਾ ਕਿੱਦਾਂ ਜਿੰਦੀਆਂ ਨੇ ਉਹਦੀਆਂ ਤਸਵੀਰਾਂ ਦੇਖ ਦੇਖ ਕੇ। DSP ਹੋਣਗੇ ਜ਼ਿੰਮੇਵਾਰ ਸਾਡੀਆਂ ਬੇਟੀਆਂ ਦੀ ਵੀ ਮੌਤ ਦੀ।
ਸਾਡੇ ਸਾਰੇ ਪਰਿਵਾਰ ਦਾ ਜੀ। ਅਸੀਂ ਸਾਰਾ ਪਰਿਵਾਰ ਹੀ ਇੱਥੇ ਪੈ ਜਾਣਾ, ਚੜ੍ਹਾ ਲਓ ਜਿਹੜੀ ਗੱਡੀਆਂ ਚੜ੍ਹਾਉਣੀਆਂ ਸਾਡੇ ਤੇ। 10 ਮਿੰਟ ਵੇਟ ਕਰਨੀ, ਅਸੀਂ ਸੜਕਾਂ ਤੇ ਪੈ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੀ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਇੱਥੇ ਹੁਣ ਧਰਨਾ ਲੱਗਿਆ ਸੀ, ਬਹੁਤ ਹੀ ਦੁਖਦਾਈ ਗੱਲ ਹੈ ਕਿ ਦੋ ਮਾਵਾਂ ਨੂੰ ਆਪਣੇ ਬੱਚਿਆਂ ਦੇ ਕਾਤਲਾਂ ਨੂੰ ਫੜਾਉਣ ਵਾਸਤੇ, ਨਿਆਂ ਇਨਸਾਫ ਲੈਣ ਵਾਸਤੇ ਗੂੰਗੀ ਬੋਲੀ ਤੇ ਅੰਨ੍ਹੀ ਪੁਲਿਸ ਦੇ ਖਿਲਾਫ ਜਿਹੜੀ ਕਾਰਵਾਈ, ਇੱਕ ਸੜਕ ਤੇ ਬੈਠ ਕੇ ਜਿਹੜਾ ਨਿਆਂ ਇਨਸਾਫ ਮੰਗ ਰਹੀਆਂ ਨੇ। ਪਿਛਲੇ 25 ਦਿਨ ਤੋਂ ਇਹ ਲੜਾਈ ਚੱਲ ਰਹੀ ਹੈ। ਸਰਕਾਰ ਨੇ ਜਿਹੜਾ ਧਰਨਾ ਚੁਕਾਇਆ ਸੀ, ਏਅਰਪੋਰਟ ਰੋਡ ਜਾਮ ਕੀਤਾ ਸੀ 3 ਦਿਨ, ਤੇ ਸਰਕਾਰ ਤੇ ਇੱਥੇ ਦਾ MLA, DSP, MLA, SDM ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਕੇ ਗਿਆ ਸੀ। ਅਸੀਂ ਪਰਿਵਾਰ ਦਾ ਰੱਖਿਆ ਸੀ ਵੀ 1-1 ਕਰੋੜ ਰੁਪਈਆ ਜਿਹੜਾ ਮਿਲਣਾ ਚਾਹੀਦਾ, ਮਾਲੀ ਸਹਾਇਤਾ ਮਿਲਣੀ ਚਾਹੀਦੀ ਹੈ, ਇੱਕ ਪਰਿਵਾਰ ਨੂੰ ਨੌਕਰੀ ਸਰਕਾਰੀ ਚਾਹੀਦੀ ਹੈ, SC ST act ਲਾ ਕੇ ਇਹਨਾਂ ਨੂੰ 8.5-8 ਲੱਖ ਰੁਪਈਆ ਉਹ ਕੰਪਨਸੇਸ਼ਨ ਮਿਲਣਾ ਚਾਹੀਦਾ।
ਤੇ ਦੂਜੀ ਪਰਿਵਾਰ ਲੋਕਾਂ ਦੀ ਮੰਗ ਸੀ ਵੀ ਜਿਹੜੇ ਬਾਹਰਲੇ ਪ੍ਰਵਾਸੀ ਨੇ, ਉਹਨਾਂ ਦੀਆਂ ਜਿਹੜੀਆਂ ਇੱਥੇ ਤੋਂ ਵੋਟਾਂ, ਉਹਨਾਂ ਦੇ ਨੀਲੇ ਕਾਰਡ, ਆਧਾਰ ਕਾਰਡ ਇੱਥੇ ਦੇ ਐਡਰੈਸ ਤੇ ਕੱਟੇ ਜਾਣ, ਤਾਂ ਕਿ ਜੇ ਕੋਈ ਕ੍ਰਾਈਮ ਕਰਕੇ ਭੱਜਦਾ ਹੈ ਤਾਂ ਉਹਨਾਂ ਦੇ ਜਿਹੜੇ ਹੈ ਲੱਭਣਾ ਉਹਨਾਂ ਨੂੰ ਮੁਸ਼ਕਲ ਹੋ ਜਾਂਦਾ ਹੈ। ਪਰ ਲੇਕਿਨ ਉੱਥੇ ਬਹੁਤ ਵੱਡੇ ਵੱਡੇ ਦਾਅਵੇ ਪਹਿਲਾਂ ਤਾਂ ਧਰਨੇ ਚੁਕਾਉਣ ਵੇਲੇ ਕਰੇ, ਫਿਰ ਜਿਸ ਦਿਨ 24 ਤਰੀਕ ਨੂੰ ਭੋਗ ਪਿਆ ਉਸ ਦਿਨ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ, ਲੇਕਿਨ ਉਹਨਾਂ ਚੋਂ ਇੱਕ ਵੀ ਜਦੋਂ ਪੂਰਾ ਨਾ ਹੋਇਆ, ਅਸੀਂ ਪ੍ਰੈਸ ਕਾਨਫਰੰਸ ਕਰਕੇ 8 ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਸੀ, 8 ਦਿਨ 'ਚ ਪੁਲਿਸ ਪ੍ਰਸ਼ਾਸਨ ਦੇ ਤੇ ਸਰਕਾਰ ਦੇ ਤੇ ਇੱਥੇ ਦੇ MLA ਦੇ ਕੰਨ ਤੇ ਜੂੰ ਨਹੀਂ ਸਰਕਦੀ। MC 4 ਬੰਦੇ ਪੁਲਿਸ ਮੁਲਾਜ਼ਮ ਲੈ ਕੇ ਰਾਤ ਦੋਨੇ ਪਰਿਵਾਰਾਂ ਨੂੰ ਡਰਾਉਣ ਧਮਕਾਉਣ ਚਲੇ ਗਿਆ ਵੀ ਤੁਸੀਂ ਧਰਨੇ ਤੇ ਨਹੀਂ ਜਾਣਾ, ਤੁਹਾਡੀ ਜਿਹੜੀ ਸੇਵਾ, ਜਿਹੜੀ ਤੁਹਾਡੇ ਹੈਲਪ ਹੈਗੀ ਉਹ ਪੂਰੀ ਹੋਊਗੀ। ਪਰ ਲੇਕਿਨ ਅਜਿਹੇ ਟੌਟ ਚਮਚੇ ਬਹੁਤ ਹੁੰਦੇ ਨੇ। ਇਹ ਪਹਿਲਾਂ ਵੀਰ ਦਵਿੰਦਰ ਦੇ ਵੇਲੇ ਵੀ ਸੀ, ਇਹ ਰਾਮੋਵਾਲੀਏ ਦੇ ਵੇਲੇ ਵੀ ਸੀ ਤੇ ਹੁਣ ਵੀ ਉਹੀ ਚੱਲ ਰਹੇ, ਇਹੀ ਘੁੰਮ ਰਿਹਾ ਜਿਹੜਾ ਡੇਰਾ ਸਾਰਾ ਘੁੰਮ ਰਿਹਾ ਹੈਗਾ। ਤੇ ਮੈਂ ਇਸ MLA ਨੂੰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਇੱਥੇ ਪਹਿਲਾਂ ਵੀ MLA ਨੇ ਪਰਚੇ ਕਰਾਏ, ਹੁਣ ਵੀ ਤੂੰ ਕਰਾ ਰਿਹਾ ਹੈਗਾ, ਤੂੰ ਬਹੁਤ ਵੱਡਾ ਯੋਗਦਾਨ ਪਾ ਰਿਹਾ, ਪਰ ਲੇਕਿਨ ਤੇਰੇ ਖਿਲਾਫ ਜਿਹੜੀ ਹੈ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਅਸੀਂ ਵਿੱਢਾਂਗੇ।
ਕੁੰਭੜਾ ਸਾਹਿਬ, ਇਹ ਜਿਹੜੀ ਕਾਲ ਅੱਜ ਦਿੱਤੀ ਗਈ ਸੀ ਤੁਹਾਡੇ ਵੱਲੋਂ ਸੀ ਜਾਂ ਸੋਹਣਾ ਸਾਹਿਬ ਨਾਲ ਹੀ ਸੀ?
ਇਹ ਕਾਮਨ ਸੀ, ਕਈ ਜਥੇਬੰਦੀਆਂ ਸੀ, ਅਕਾਲੀ ਦਲ ਵੱਲੋਂ ਸੀ, ਪਰ ਅਕਾਲੀ ਦਲ ਤਾਂ ਮੁੜ ਕੇ ਸਾਨੂੰ ਕਿਤੇ ਲੱਭਿਆ ਨਹੀਂ। ਪਹਿਲਾਂ ਵੀ ਕਈ ਵਾਰੀ ਲੱਭਦਾ ਨਹੀਂ ਇਹ ਅਕਾਲੀ ਦਲ। ਅਸੀਂ ਤਾਂ ਤਾਂ ਹੈਗਾ ਵੀ ਚਲੋ ਪਰਚਾ ਕਾਮਨ ਹੈ, ਸਾਂਝਾ ਹੈਗਾ, ਮੰਗ ਡਿਮਾਂਡ ਇਕੱਠੀ ਹੈ, ਕੇਵਲ ਦਾ ਕੇਵਲ ਬੱਚਿਆਂ ਦੇ ਪੇਰੈਂਟਸਾਂ ਨੂੰ ਜਿਹੜਾ ਹੈਗਾ ਇਨਸਾਫ ਮਿਲਣਾ ਚਾਹੀਦਾ। ਸਾਡੇ ਪਰਚੇ ਦਾ ਕੋਈ ਗੱਲ ਨਹੀਂ, ਪਰਚਾ ਸਾਡਾ 6 ਮਹੀਨੇ ਨੂੰ ਹੋ ਜੂ, ਕੈਂਸਲ ਨਹੀਂ ਹੁੰਦਾ ਤਾਂ ਵੀ ਕੋਈ ਗੱਲ ਨਹੀਂ, ਪਰ ਜਿਹੜਾ ਬੱਚਿਆਂ ਨਾਲ ਵਾਅਦਾ ਕੀਤਾ, ਬੱਚਿਆਂ ਦੇ ਪੇਰੈਂਟਸਾਂ ਨਾਲ ਵਾਅਦਾ ਕੀਤਾ, ਉਹ ਵਾਅਦਾ ਪੂਰਾ ਕਰਨਾ ਚਾਹੀਦਾ। ਨਾ ਇੱਥੇ ਦੇ MLA ਨੇ ਕਰਿਆ, ਨਾ ਇੱਥੇ ਦੇ SDM ਮੰਨ ਰਹੀ ਹੈ। DC ਇੱਥੇ ਦੀ ਮੋਹਾਲੀ ਦੀ DC ਨੇ ਨਿਕਲਦੀ ਮਹੀਨਾ ਡੇਢ ਮਹੀਨਾ ਹੋ ਗਿਆ ਅੰਦਰੋਂ, DC ਨੇ ਜਾ ਕੇ ਬੱਚਿਆਂ ਦੇ ਪੇਰੈਂਟਸਾਂ ਦੀ, ਬੱਚਿਆਂ ਦੇ ਮਾਂ-ਬਾਪਾਂ ਦੀ ਖਬਰਸਾਰ ਨਹੀਂ ਲਈ। ADC ਵਿੱਚ ਜਦੋਂ ਆਇਆ, ਜਦੋਂ ਅਸੀਂ ਸੜਕ ਤੇ ਜਿਹੜਾ ਬੈਠ ਕੇ ਧਰਨਾ ਦਿੱਤਾ ਤਾਂ ਕਿਤੇ ADC ਨਿਕਲਿਆ। ਹੁਣ ਕਹਿ ਕੇ ਗਿਆ ਵੀ ਅਸੀਂ ਹਫ਼ਤੇ 'ਚ ਜਿਹੜਾ ਇਹਨਾਂ ਦਾ ਕੰਪਨਸੇਸ਼ਨ ਬਣਦਾ ਉਹ ਦੇ ਦਾਂਗੇ, ਜਿਹੜੀਆਂ ਮੰਗਾਂ ਪੂਰੀਆਂ ਕਰ ਦੇਣਗੇ, ਪਰ ਜੇ ਹਫ਼ਤੇ ਜਾਂ 10 ਦਿਨ ਜਾਂ 15 ਦਿਨ 'ਚ ਨਹੀਂ ਕਰੂਗਾ ਤਾਂ ਤੁਹਾਡੇ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਤਾਂ ਅਗਲੀ ਤਿਆਰੀ ਜਿਹੜੀ ਇਹ ਤੋਂ ਬਹੁਤ ਵੱਡੀ ਹੋਵੇਗੀ ਤੇ ਸੰਘਰਸ਼ ਸਾਰੀ ਜਥੇਬੰਦੀਆਂ ਨੂੰ ਲੈ ਕੇ ਤਿੱਖਾ ਸੰਘਰਸ਼ ਕਰਾਂਗੇ।
ਅੱਜ ਜਿਹੜਾ DC office ਦੇ ਸਾਹਮਣੇ ਧਰਨਾ ਦਿੱਤਾ ਗਿਆ, ਪਿਛਲੇ ਇੱਕ ਹਫ਼ਤਾ ਪਹਿਲਾਂ ਪੰਜਾਬ ਸਰਕਾਰ ਨੂੰ ਲੋਕਾਂ ਵੱਲੋਂ ਤੇ ਕੁੰਭੜਾ ਸਾਹਿਬ ਵੱਲੋਂ ਇੱਕ ਹਫ਼ਤੇ ਦਾ ਅਲਟੀਮੇਟਮ ਦਿੱਤਾ ਗਿਆ ਸੀ ਕਿ ਜੋ ਪੰਜਾਬ ਸਰਕਾਰ ਦੇ ਜ਼ਿੰਮੇਵਾਰ ਨੁਮਾਇੰਦਿਆਂ ਨੇ ਕੁੰਭੜੇ ਲਾਈਟਾਂ ਵਾਲੇ ਚੌਂਕ ਤੇ ਲੋਕਾਂ ਨਾਲ ਵਾਅਦਾ ਕੀਤਾ ਸੀ ਤੇ ਪੀੜਤ ਪਰਿਵਾਰ ਨਾਲ ਵਾਅਦਾ ਕੀਤਾ ਸੀ ਕਿ ਅਸੀਂ 25-25 ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ ਜੋ ਮੁਆਵਜ਼ਾ ਬਣਦਾ ਉਹ ਦੇਵਾਂਗੇ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਵਾਂਗੇ, ਇੱਕ ਇੱਕ ਪਰਿਵਾਰ ਨੂੰ। ਤੇ ਸਰਕਾਰ ਆਪਣੇ ਵਾਅਦੇ ਤੋਂ ਭੱਜ ਚੁੱਕੀ ਹੈ। ਮੈਂ ਕਹਿੰਦਾ ਬੜੇ ਸ਼ਰਮ ਦੀ ਗੱਲ ਹੈ ਕਿ ਜੇ ਸਰਕਾਰਾਂ ਹੀ ਲੋਕਾਂ ਨਾਲ ਝੂਠ ਬੋਲਦੀਆਂ ਤੇ ਫਿਰ ਸੱਚ ਕੌਣ ਬੋਲੂਗਾ? ਸੋ ਉਸ ਦੇ ਮੁਤਾਬਕ ਅੱਜ ਪਹਿਲਾਂ ਤਾਂ 2 ਘੰਟੇ ਫੁੱਟਪਾਥ ਤੇ ਬੈਠ ਕੇ ਧਰਨਾ ਦਿੱਤਾ ਗਿਆ, ਲੇਕਿਨ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਜਦੋਂ ਨਾ ਕੋਈ ਸੁਣਵਾਈ ਹੋਈ ਤਾਂ ਲੋਕਾਂ ਨੇ ਰੋਹ ਦੇ ਵਿੱਚ ਆ ਕੇ ਫਿਰ ਸੜਕ ਦੇ ਵਿੱਚ ਧਰਨਾ ਦਿੱਤਾ। ਉਸ ਤੋਂ ਬਾਅਦ ਜਦੋਂ ਸਰਕਾਰ ਦੇ ਖਿਲਾਫ ਜ਼ੋਰ ਸ਼ੋਰ ਨਾਲ ਨਾਅਰੇਬਾਜ਼ੀ ਹੋਈ ਤਾਂ ਫਿਰ ਏਡੀ ਸਾਹਿਬ ਆ ਕੇ ਲੋਕਾਂ ਦੀਆਂ ਜੋ ਸ਼ਿਕਾਇਤਾਂ ਸੀ ਉਹ ਵੀ ਸੁਣੀਆਂ ਤੇ ਉਹਨਾਂ ਨੇ ਮੰਗ ਪੱਤਰ ਵੀ ਦਿੱਤਾ ਔਰ ਲੋਕਾਂ ਨੂੰ ਵਿਸ਼ਵਾਸ ਦਵਾਇਆ ਕਿ 2 ਦਿਨਾਂ ਦੇ ਅੰਦਰ ਅੰਦਰ ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਸ ਦੇ ਮੁਤਾਬਕ ਅਸੀਂ ਆਪਣਾ ਵਾਅਦਾ 2 ਦਿਨ ਦੇ ਵਿੱਚ ਵਿੱਚ ਪੂਰਾ ਕਰਾਂਗੇ। ਤਾਂ ਸਰਕਾਰ ਨੂੰ ਅਸੀਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਫਿਰ ਤੋਂ ਵਾਅਦਾ ਖਿਲਾਫੀ ਕੀਤੀ ਤਾਂ ਜਿਹੜਾ ਇਹ ਸੰਘਰਸ਼ ਹੈ ਇਹ ਹੋਰ ਵੀ ਤਿੱਖਾ ਹੋਊਗਾ, ਸਰਕਾਰ ਦੇ ਨੱਕ ਦੇ ਵਿੱਚ ਦਮ ਕਰ ਦਿਆਂਗੇ, ਪਰ ਨਹੀਂ ਤਾਂ ਸਰਕਾਰ ਨੇ ਜੋ ਵਾਅਦੇ ਕੀਤੇ ਆ। ਦੂਜੀ ਗੱਲ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਮਾਹੌਲ ਇੱਦਾਂ ਦਾ ਬਣ ਚੁੱਕਿਆ, ਪ੍ਰਵਾਸੀ ਜਗ੍ਹਾ ਜਗ੍ਹਾ ਤੇ ਜਿਹੜੇ ਪੰਜਾਬੀ ਲੋਕ ਹੈ, ਜਿਹੜੇ ਅਸਲੀ ਵਾਰਸ ਹੈ ਪੰਜਾਬ ਦੇ, ਉਹਨਾਂ ਤੇ ਹਮਲੇ ਕਰ ਰਹੇ ਆ, ਉਹਨਾਂ ਨੂੰ ਕੁੱਟਮਾਰ ਕਰ ਰਹੇ ਹੈ, ਇੱਥੋਂ ਤੱਕ ਵੀ ਹੈ ਕਿ ਉਹ ਕਤਲ ਵੀ ਕਰ ਰਹੇ ਨੇ। ਪਰ ਸਰਕਾਰ ਅੱਜ ਪੰਜਾਬੀਆਂ ਦੀ, ਪੰਜਾਬ 'ਚੋਂ ਚੁਣੀ ਗਈ ਸਰਕਾਰ ਪੰਜਾਬੀਆਂ ਦੀ ਮਦਦ ਕਰਨ ਤੋਂ ਭੱਜ ਰਹੀ ਹੈ ਔਰ ਜਿਹੜੇ ਇਹ ਪ੍ਰਵਾਸੀ ਪੰਜਾਬੀਆਂ ਤੇ ਹਮਲਾ ਕਰ ਰਹੇ ਆ ਉਹਨਾਂ ਨੂੰ ਸ਼ਟਰ ਦੇ ਰਹੀ ਹੈ। ਸੋ ਇਹ ਬਹੁਤਾ ਸਮਾਂ ਨਹੀਂ ਚੱਲਣਾ। ਮੈਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਹੈ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਪੰਜਾਬ ਦਾ ਮਾਹੌਲ ਤੁਸੀਂ ਖੁਦ ਖਰਾਬ ਨਾ ਕਰੋ, ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਹੈ ਉਹਨਾਂ ਨੂੰ ਸੁਣ ਕੇ ਹੱਲ ਕਰੋ। ਜਿਹੜੇ ਪ੍ਰਵਾਸੀ ਅੱਜ ਪੰਜਾਬੀਆਂ ਤੇ ਹਾਵੀ ਹੁੰਦੇ ਜਾਂਦੇ ਆ, ਤੁਸੀਂ ਉਹਨਾਂ ਨੂੰ ਨੱਥ ਪਾਓ, ਕਿਤੇ ਇਹ ਨਾ ਹੋਵੇ ਕਿ ਲੋਕਾਂ ਨੂੰ ਖੁਦ ਆ ਕੇ ਇਹ ਲੜਾਈ ਲੜਨੀ ਪਵੇ। ਤੇ ਜਿਹੜੇ ਪਰਚੇ ਦਿੱਤੇ ਆ ਪੰਜਾਬ ਦੇ ਹੱਕ ਦੀ ਗੱਲ ਕਰਨ ਦੇ, ਲੋਕਾਂ ਦੇ ਹੱਕ ਦੀ ਗੱਲ ਕਰਨ ਦੇ, ਜਿਹੜੇ ਪੰਜਾਬ ਦੇ ਦਰਦੀ ਨੇ, ਅੱਜ ਉਹਨਾਂ ਤੇ ਜਿਹੜੇ ਪਰਚੇ ਦਿੱਤੇ ਗਏ ਆ, ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ, ਕੈਂਸਲ ਕੀਤਾ ਜਾਵੇ ਤੇ ਜਿਹੜੇ ਲੋਕਾਂ ਤੇ ਪਰਚੇ ਦਿੱਤੇ ਆ ਉਹਨਾਂ ਨੂੰ ਰਿਲੀਫ ਦਿੱਤੀ ਜਾਵੇ। ਕਿਉਂਕਿ ਜੇ ਲੋਕ ਹੱਕ ਸੱਚ ਦੀ ਗੱਲ ਨਹੀਂ ਕਰਨਗੇ, ਲੋਕਾਂ ਦੇ ਹੱਕ ਦੇ ਵਿੱਚ ਗੱਲ ਨਹੀਂ ਕਰਨਗੇ, ਜਿਹੜੇ ਪੰਜਾਬ ਦੇ ਮਰਦ ਲੋਕ ਨੇ ਔਰ ਪੰਜਾਬ ਦੇ ਦਰਦੀ ਨੇ, ਤਾਂ ਮੇਰਾ ਖਿਆਲ ਹੈ ਪੰਜਾਬ ਇੱਕ ਦਿਨ ਗੁਲਾਮ ਹੋ ਜਾਊਗਾ। ਉਹ ਦਿਨ ਦੂਰ ਨਹੀਂ ਹੈ ਜਦੋਂ ਸਾਨੂੰ ਗੁਲਾਮੀ ਦੀ ਫੇਰ ਦੁਬਾਰਾ ਲੜਾਈ ਲੜਨੀ ਪਊ। ਧੰਨਵਾਦ।